ਦੀ ਰੇਡ ਪਰ ਜਗਤਾਰ
ਓ ਵਾਏ ਕੱਲਾਂ ਵਾਲਿਆ, ਓ ਸਰੀ ਦੀਆਂ ਰੇਡਾਂ।
ਬਿੱਲੀ ਹੋ ਤਕੜਾ ਮੁੰਡਿਆ, ਪਰ ਨੀਟਾ ਆਓ ਵੇਖੋ
ਨੀਟਾ ਨੀਟਾ
ਉਹਨਾਂ ਵੱਲੋਂ ਵੀ ਵੱਡੇ ਮਾਣ ਬਖਸ਼ੇ ਜਾਣਗੇ। ਆਓ ਪਹਿਲੀ ਤੇ ਜੱਫਾ,
ਦਾ ਇਤਿਹਾਸ, ਉਹ ਕੱਲਾਂ ਵਾਲਾ ਮੰਗਲ ਤੇ ਜੋਤ ਕਿ ਚੈੱਕ ਕਰੇ ਇਤਿਹਾਸ, ਕਿੰਨੇ ਯਾਰ ਬੰਦੇ।
ਆਓ ਵੇਖੋ ਜੱਫਾ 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 ਦੂਜਾ ਲੱਗਣ ਜਾ ਰਿਹਾ ਹੈ। ਹਾਂ ਇਹ ਬਿੱਲੀ ਡਰੋਲੀ ਵਾਲਾ, ਹਾਂ ਇਹ
ਤੁਸੀਂ ਸਾਨੂੰ ਖੇਡ ਦਿਖਾਓਗੇ। ਬਹੁਤ ਚਿਰ ਬਾਅਦ ਅਸੀਂ ਇਹ ਡੋਲੀ ਭਾਈ ਵਰਸਸ ਘੱਲ ਕਲਾਂ ਦਾ ਇਹ ਮੈਚ ਵੇਖਣ ਜਾ ਰਹੇ ਹਾਂ।
ਹਾਂਜੀ ਮਾਸਟਰ ਜੀ, ਇੱਧਰ
ਸੋ ਦੋਨਾਂ ਨੂੰ ਆਸ਼ੀਰਵਾਦ ਸਾਡੇ।
ਜੋਤ ਦੀਆਂ ਤਿੰਨ ਕਬੱਡੀਆਂ ਸਾਡੇ ਸ਼ਿੰਦਰਪਾਲ ਸਿੰਘ ਜੀ ਫੌਜੀ ਸਾਹਿਬ ਤੇ ਜਗਰਾਜ ਸਿੰਘ ਜੀ ਕਲਕੱਤੇ ਵਾਲੇ, ਤਿੰਨ ਕਬੱਡੀਆਂ ਪੰਜ ਸੌ ਦੀਆਂ, ਪਰ ਪਹਿਲੀ ਪੈ ਗਈ ਉਧਰ ਮੋਨੂ ਗਿੱਲ ਤੇ ਜਸਕਰਨ ਬਾਠ ਹੋਣਾ ਵੱਲੋਂ ਵੀ ਵੱਡੇ ਮਾਣ ਬਖਸ਼ੇ ਜਾਣਗੇ। ਆਓ ਪਹਿਲੀ ਤੇ ਜੱਫਾ ਬਿੱਲੀ ਡਰੋਲੀ ਵਾਲੇ ਦੇ।
ਡੋਲੀ ਵਾਲਾ ਕਹਿੰਦੇ ਲਵਪ੍ਰੀਤ ਬਿੱਲੀ ਲਾ ਗਿਆ। ਇਹ ਸਾਲ ਮੁੰਡਾ ਕਹਿੰਦੇ ਯੂਰਪ ਦੇ ਵਿੱਚ ਵੀ ਬੱਲੇ ਬੱਲੇ ਕਰਾ ਕੇ ਮੁੜਿਆ। ਇਹ ਲਵਪ੍ਰੀਤ ਸਿੰਘ ਬਿੱਲੀ ਟੋਲੀ ਵਾਲਾ ਮੁੰਡਾ ਸੰਘਿਆਂ ਦਾ ਕਹਿੰਦੇ ਜੋਤ ਆ ਗਿਆ ਬਰਾੜਾ ਕਾਸਰਤ ਮੱਲ ਦੀ।
ਲਓ ਜੋਤ ਡਰੋਲੀ ਵਾਲਾ ਸੱਟਾਂ ਫੇਟਾਂ ਤੋਂ ਬਾਅਦ ਫਿਰ ਤੋਂ ਵਾਪਸੀ ਕੀਤੀ ਹੈ। ਆਓ ਮੰਗਲ ਘੱਲਾਂ ਵਾਲਾ ਤਿਆਰ ਹੈ, ਆਓ ਵੇਖਾਂਗੇ ਟੀਪੂ ਤਿਆਰ ਹੈ, ਪਰ ਸਾਹਮਣੇ ਟੱਚ ਡਬਲ ਹੋ ਗਿਆ, ਟੱਚ ਡਬਲ ਹੋ ਗਿਆ। ਆਓ ਵੇਖਾਂਗੇ ਪੁਆਇੰਟ ਰੇਡਰ ਦੇ ਹਿੱਸੇ, ਪੁਆਇੰਟ ਰੇਡਰ ਦੇ ਹਿੱਸੇ।
ਜੇ ਬਿੱਲੀ ਤਿੰਨ ਜੱਫੇ ਲਗਾਤਾਰ ਲਾਊਗਾ, ਮਹਿੰਦਰ ਸਿੰਘ ਯੂ ਐਸ ਏ ਵੱਲੋਂ ਪੰਜ ਹਜ਼ਾਰ ਰੁਪਇਆ ਇਨਾਮ ਦਾ ਦਿੱਤਾ ਜਾਊਗਾ। ਤੇ ਜਸਕਰਨ ਬਾਠ
ਮਹਿੰਦਰ ਸਿੰਘ ਜੀ ਯੂ ਐਸ ਏ ਤਿੰਨ ਜੱਫਿਆਂ ਤੇ ਕਹਿੰਦੇ ਪੰਜ ਸੌ ਦੇਵਾਂਗੇ। ਆਓ ਪੰਜ ਹਜ਼ਾਰ, ਪੰਜ ਹਜ਼ਾਰ ਤਿੰਨ ਜੱਫਿਆਂ ਦਾ।
ਹਜ਼ਾਰ ਨਹੀਂ, ਪੰਜ ਹਜ਼ਾਰ, ਪੰਜ ਹਜ਼ਾਰ।
ਆਓ ਵੇਖੋ ਸਾਹਮਣੇ,
ਜਸਕਰਨ ਬਾਠ ਟਰੋਫੀ ਵਾਲੇ ਟੇਬਲ ਕੋਲੇ ਪਹੁੰਚ ਜਾਵੇ ਜੀ।
ਆਓ ਵੇਖੋ ਜੱਫਾ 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 ਦੂਜਾ ਲੱਗਣ ਜਾ ਰਿਹਾ ਹੈ। ਹਾਂ ਇਹ ਬਿੱਲੀ ਡਰੋਲੀ ਵਾਲਾ, ਹਾਂ ਇਹ ਬਿੱਲੀ ਡਰੋਲੀ ਵਾਲਾ, ਉਧਰ ਜੀਤਾ ਤੇ ਸੁੱਖਾ ਕੈਨੇਡਾ ਵਾਲੇ ਚਾਚਾ ਭਤੀਜਾ।
ਖੁੱਲ ਕੇ ਸੈਲਿੰਗ
ਆਓ ਕਹਿੰਦੇ ਹਰ ਜੱਫਾ ਡਰੋਲੀ ਵਾਲਿਆਂ ਦਾ ਪੰਜ ਸੌ ਦਾ, ਤੇ ਕਹਿੰਦੇ ਘੱਲਾਂ ਵਾਲਿਆਂ ਦਾ ਵੀ ਹਰ ਜੱਫਾ ਪੰਜ ਸੌ ਦਾ। ਕੇਵਲ ਸੰਘਾ ਡਰੋਲੀ ਭਾਈ ਉਹਨਾਂ ਵੱਲੋਂ ਵੀ ਡਰੋਲੀ ਵਾਲਿਆਂ ਦਾ ਜੱਫਾ ਪੰਜ ਸੌ ਦਾ।
ਵਾਪਸ ਕੀਤੇ। ਵਾਹ ਜੋਤ ਨਹੀਂ ਰੀਸਾਂ।
ਵਾਹ ਜੋਤ, ਵਾਹ ਜੋਤ ਸੱਜੀ।
ਇਹ ਬਖਸ਼ੀ ਸਾਹਿਬ ਦਾ ਪੋਤਾ ਜੀ, ਬਖਸ਼ੀ ਸਿੰਘ ਨੰਬਰਦਾਰ ਦਾ ਪੋਤਰਾ ਭਾਈ ਪੱਤੀ ਤੋਂ ਜੀ।
ਬਹੁਤ ਬਹੁਤ ਧੰਨਵਾਦ ਮਾਸਟਰ ਜੀਆਂ ਦਾ, ਨਾਲ ਨਾਲ ਜਾਣਕਾਰੀ ਦੇ ਰਹੇ ਹੈ, ਸਹਿਯੋਗੀ ਸੱਜਣਾ ਬਾਰੇ ਦੱਸ ਰਹੇ ਹੈ। ਪਰ ਆ ਸੰਨੀ ਘੱਲ ਕਲਾਂ ਵਾਲਾ ਆਜ਼ਾਦ ਕਬੱਡੀ ਕਲੱਬ ਦਾ।
ਸਣੀ ਕਬੱਡੀ ਪਾ ਰਿਹਾ ਉਧਰਲੇ ਪਾਸੇ ਜਗਤਾਰ ਤੇ ਬਿੱਲੀ ਦੇ ਜਿੰਨੇ ਜੱਫੇ ਹੁੰਦੇ ਆ। ਹੈਪੀ ਕੈਨੇਡਾ ਤੇ ਇਕਬਾਲ ਮੁਸਾਫਰ, ਹਰ ਜੱਫੇ ਦਾ ਪੰਜ ਸੌ, ਹਰ ਜੱਫੇ ਦਾ ਹੈਪੀ ਕੈਨੇਡਾ ਤੇ ਇਕਬਾਲ ਮੁਸਾਫਰ। ਲੈ ਵੀ ਮਨਦੀਪ, ਆਹ ਮੈਚ ਪਿੰਡ ਦਾ ਥੋੜੀ ਮਜਬੂਰੀ ਸਮਝਣੀ ਪੈਣੀ ਹੈ। ਆਹ ਵੇਖੋ ਪੰਜ ਸੌ ਦੀ ਰੇਡ ਜੋਤ ਡਰੋਲੀ ਵਾਲੇ ਦੀ, ਸਾਡੇ ਵੀਰ ਘੋਨਾ ਤੇ ਸ਼ਿੰਦਰਪਾਲ ਫੌਜੀ ਜੀ ਤੇ ਜਗਰਾਜ ਕਲਕੱਤਾ ਜੀ, ਉਹਨਾਂ ਵੱਲੋਂ ਪੈ ਗਈ। ਮਨਦੀਪ, ਕਰਦੇ ਗੱਲ।
ਪੰਜ ਸੌ ਦੀ ਰੇਡ, ਪਰ ਟੱਕਰ ਕਹਿੰਦੇ ਦੇਵ ਸਿੰਘ ਪ੍ਰਧਾਨ ਦਾ ਪੁੱਤਰ, ਰਿਕਾਰਡ ਬੋਲਦੇ ਆ, ਵੱਡਾ ਇਤਿਹਾਸ। ਉਹ ਘੱਲਾਂ ਵਾਲਾ ਮੰਗਲ ਤੇ ਜੋਤ ਕਿ ਚੈੱਕ ਕਰੇ ਇਤਿਹਾਸ, ਕਿੰਨੇ ਯਾਰ ਬੰਦੇ ਖਾਸ, ਕਿੰਨੇ ਪੁੰਨ ਕਿੰਨੇ ਪਾਪ ਬੋਲਦੇ।
ਬਹੁਤ ਅੱਛਾ ਮੁਕਾਬਲਾ ਚੱਲ ਰਿਹਾ ਬਈ।
ਉਹ ਮਿੱਤਰਾਂ ਨੂੰ ਬੋਲਣੇ ਦੀ ਲੋੜ ਕੋਈ ਨਾ।
ਸਾਡੇ ਬੱਲਿਆਂ ਰਿਕਾਰਡ ਬੋਲਦੇ, ਸਾਡੇ ਬੱਲਿਆਂ ਰਿਕਾਰਡ ਬੋਲਦੇ। ਮਿੱਠੂ ਬਰਾੜ ਦੰਦਾ ਹੂਰ ਵੱਲੋਂ ਇੱਕ ਹਜ਼ਾਰ ਰੁਪਇਆ ਆ ਗਿਆ। ਕਹਿੰਦੇ ਘੱਲਾਂ ਵਾਲੇ ਮੰਗਲ ਦੇ ਜੱਫੇ ਤੋਂ ਖੁਸ਼ ਹੋ ਗਏ। ਲੈ ਵੀ ਮਿੱਠੂ, ਆਪਦੇ ਆਪ ਹੀ ਪਹੁੰਚਦੇ ਕਰਦੀ ਵੀਰਿਆ। ਮੈਚ ਤੋਂ ਬਾਅਦ ਕਿਸੇ ਪਲੇਅਰ ਦਾ ਪੈਸਾ ਸਾਨੂੰ ਨਾ ਫੜਾਇਓ। ਆਓ ਵੇਖਾਂਗੇ, ਹੱਥ ਬੰਨ ਕੇ ਬੇਨਤੀ ਹੈ, ਕਿਉਂਕਿ ਉਲਝਣਬਾਜ਼ੀ ਫਿਰ ਜ਼ਿਆਦਾ ਹੋ ਜਾਂਦੀ ਹੈ। ਪੈਸੇ ਸਿੱਧੇ ਪਲੇਅਰਾਂ ਦੇ ਪਲੇਅਰਾਂ ਤੱਕ ਪਹੁੰਚਦੇ ਕਰਿਓ। ਆਓ ਵੇਖੋ ਪੁਆਇੰਟ ਧਾਵੀ ਦੇ ਹਿੱਸੇ। ਉਧਰਲੇ ਪਾਸੇ ਪੈਂਦੀ ਹੋਈ ਰੇਡ ਤੇ ਮਨਦੀਪ ਸਿੰਘ।
ਪੈਂਦੀ ਰੇਡ ਕਹਿੰਦੇ ਗੁਰਪ੍ਰੀਤ ਡੀਪੀ ਆ ਗਿਆ ਮੇਰੇ ਵੀਰੋ। ਹਾਂਜੀ ਮਾਸਟਰ ਜੀ, ਬਹੁਤ ਬਹੁਤ ਧੰਨਵਾਦ। ਗੁਰਪ੍ਰੀਤ ਕਹਿੰਦੇ ਡੋਲੀ ਵਾਲਾ ਇਸ ਵੇਲੇ ਕਬੱਡੀ ਪਾਉਣ ਲਈ ਵਧਿਆ ਹੋਇਆ, ਪਰ ਸਾਹਮਣੇ ਕਾਰ ਮੁੰਡਾ ਕਹਿੰਦੇ ਘੱਲਾ ਵਾਲਾ ਕੋਸ਼ਿਸ਼ ਕਰਦਾ।
ਬਹੁਤ ਅੱਛਾ ਵੀ।
ਨੰਬਰ ਕਹਿੰਦੇ ਗੁਰਪ੍ਰੀਤ ਦਾ, ਨੰਬਰ ਗੁਰਪ੍ਰੀਤ ਦਾ।
ਡੀਪੀ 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 ਨੰਬਰ ਲੈ ਗਿਆ ਗੁਰਪ੍ਰੀਤ ਸਿੰਘ, ਡੀਪੀ ਨੰਬਰ ਲੈ ਗਿਆ। ਆਓ ਵੇਖਾਂਗੇ, ਜੋਬਨ ਕਬੱਡੀ ਪਾ ਰਿਹਾ। ਮਾਣ ਹੈ ਲਾਭ ਸਿੰਘ ਘੱਲਾਂ ਵਾਲੇ ਨੂੰ, ਮਾਣ ਹੈ ਇਹਦੇ ਚਾਚੇ ਸੂਬਾ ਸਿੰਘ ਮੈਂਬਰ ਨੂੰ। ਆ ਗੱਭਰੂ ਦੀ ਖੇਡ ਤੇ ਆਓ ਜੋਬਨ, ਜੋਬਨ ਘੱਲਾਂ ਵਾਲਾ ਇਸ ਸਮੇਂ ਕਹਿੰਦੇ ਕਬੱਡੀ ਪਾ ਰਿਹਾ। ਆਓ ਬਿੱਲੀ ਹੋ ਤਗੜਾ ਮੁੰਡਿਆ, ਪਰ ਨੀਟਾ ਆਓ ਵੇਖੋ।
ਨੀਟਾ ਨੀਟਾ ਕਹਿੰਦੇ ਬੱਲੇ ਬੱਲੇ ਕਰਾ ਗਿਆ।
ਕ੍ਰਿਕਟ ਟੀਮ ਜਿਹੜੀ ਡਰੋਲੀ ਭਾਈ ਦੀ, ਉਹਨਾਂ ਵੱਲੋਂ ਗੁਰਪ੍ਰੀਤ ਡੀਪੀ ਦਾ ਹਰ ਨੰਬਰ ਪੰਜ ਸੌ ਦਾ।
ਗੁਰਪ੍ਰੀਤ ਡੀਪੀ ਦਾ ਹਰੇਕ ਨੰਬਰ ਪੰਜ ਸੌ ਦਾ। ਕ੍ਰਿਕਟ ਟੀਮ ਡੋਲੀ ਭਾਈ ਵੱਲੋਂ ਵੱਡੇ ਐਲਾਨ। ਦੂਜੀ ਰੇਡ ਗੁਰਪ੍ਰੀਤ ਡੀਪੀ ਡੋਲੀ ਵਾਲਾ ਔਰ ਸਾਹਮਣੇ ਕੌਣ? ਮੰਗਲ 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 ਘੱਲਾ ਵਾਲਾ ਮੇਰੇ ਵੀਰੋ।
ਮੰਗਲ ਘੱਲਾਂ ਵਾਲੇ ਦਾ ਜੱਫਾ ਲੱਗ ਗਿਆ ਇੱਕ ਹਜ਼ਾਰ ਮਿੱਠੂ ਬਰਾੜ ਦਾ ਹੁਰ ਤੇ ਕਹਿੰਦੇ ਪੰਜ ਸੌ ਸੁੱਖਾ ਕੈਨੇਡਾ ਤੇ ਜੀਤਾ ਸਾਡਾ ਵੀਰ ਹੈ, ਨਾਲ ਜਸਕਰਨ ਬਾਠ ਤੇ ਕਹਿੰਦੇ ਉਧਰ ਉੱਤਮ ਸਿੰਘ ਜੀ ਗਿੱਲ ਹੋਣਾ ਵੱਲੋਂ ਵੀ ਇੱਕ ਹਜ਼ਾਰ ਕਹਿੰਦੇ ਮੰਗਲ ਦੇ ਲਈ ਪੁੱਜਦਾ ਕੀਤਾ ਜਾ ਰਿਹਾ ਹੈ। ਆਓ ਸਨੀ ਦੀ ਰੇਡ, ਪਰ ਜਗਤਾਰ
ਓ ਵਾਏ ਘੱਲਾਂ ਵਾਲਿਆ, ਓ ਸਨੀ ਦੀਆਂ ਰੇਡਾਂ ਕਿਵੇਂ ਲੱਗੀਆਂ? ਆ ਮੁੰਡਾ ਕਹਿੰਦੇ ਥਾਪੀਆਂ ਮਾਰਦਾ, ਨਵੀਂ ਜਿਹੀ ਉਮਰ ਦਾ ਮੁੰਡਾ।
ਲੈ ਵੀ ਮਨਦੀਪ, ਘੱਲਾਂ ਵਾਲਿਆਂ ਦਾ ਹਰ ਜੱਫਾ ਉੱਤਮ ਕੈਨੇਡਾ ਵਾਲੇ ਵੀਰ ਦੇ ਵੱਲੋਂ ਪੰਜਾਹ ਡਾਲਰ ਕੈਨੇਡਾ ਦੇ, ਪੰਜਾਹ ਡਾਲਰ ਕੈਨੇਡਾ ਦੇ।
ਬਈ ਕੋਈ ਵੀ ਰੈਫਰੀ ਸਾਹਿਬਾਨ ਨਾਲ ਕੋਈ ਬਹਿਸ ਬਹਿਸਾ ਨਹੀਂ ਕਰਨਾ। ਦੇਖੋ, ਸਾਰੇ ਦਰਸ਼ਕ ਅਸੀਂ ਵੇਖੀ ਜਾ ਰਹੇ ਆ। ਡਬਲ ਟੱਚ ਹੈ ਜੀ ਇਹ।
ਕਬੱਡੀ ਨਗਰਾਂ ਦੀ ਟੱਕਰ ਹੈ।
ਪਲੀਜ਼ ਪਲੀਜ਼ ਅਪੀਲ ਕਰੋ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਗੁਰਪ੍ਰੀਤ ਡੀਪੀ ਜਿੰਨੇ ਨੰਬਰ ਲੈਂਦਾ, ਸਾਡਾ ਨੀਨਾ ਕਬੱਡੀ ਖਿਡਾਰੀ ਨੀਨਾ ਨੰਬਰਦਾਰ ਆਸਟ੍ਰੇਲੀਆ ਤੋਂ ਬੈਠਾ ਆਨੰਦ ਮਾਣ ਰਿਹਾ। ਹਰ ਪੁਆਇੰਟ ਦੇ ਉੱਪਰ ਇੱਕ ਹਜ਼ਾਰ ਰੁਪਇਆ ਗੁਰਪ੍ਰੀਤ ਡੀਪੀ ਦੇ। ਨੀਨਾ ਨੰਬਰਦਾਰ ਡਰੋਲੀ ਵਾਲਾ, ਡਰੋਲੀ ਡਰੋਲੀ ਹੁੰਦੀ ਹੈ, ਨੀਨਾ ਕੌਡੀ ਦਿਮਾਗ ਨਾਲ ਪਾਉਂਦਾ। ਉਧਰਲੇ ਪਾਸੇ ਜਸਕਰਨ ਬਾਠ ਹੋਣਾ ਵੱਲੋਂ ਮੋਨੂ ਗਿੱਲ ਤੇ ਕਾਲੇ ਸੰਘੇ ਹੋਣਾ ਵੱਲੋਂ ਕਹਿੰਦੇ ਆਹ ਜੱਫਿਆਂ ਦੇ ਉੱਪਰ ਪੰਜ ਪੰਜ ਸੌ ਦੇ ਨੋਟ। ਇਧਰਲੇ ਪਾਸੇ ਸਣੀ ਘੱਲਾਂ ਵਾਲੇ ਦੀ ਰੇਡ ਪੈਂਦੀ ਹੋਈ, ਜਗਤਾਰ ਤਿਆਰ ਹੈ, ਆਹ ਬਿੱਲੀ ਤਿਆਰ ਹੈ। ਮੇਲਾ ਡਰੋਲੀ ਦਾ, ਟੀਮ ਡਰੋਲੀ ਦੀ। ਇਹ ਜਗਤਾਰ, ਜਗਤਾਰ, ਜਗਤਾਰ ਡਰੋਲੀ ਵਾਲਾ, ਡਰੋਲੀ ਵਾਲਾ ਇਹ ਕਰ ਗਿਆ ਕਮਾਲ। ਲੱਗੂ ਜੱਫਾ ਜਾਂ ਨਹੀਂ? ਆਓ ਸਾਹਮਣੇ ਜਗਤਾਰ ਡਰੋਲੀ ਦਾ।
ਕਿਵੇਂ ਲੱਗਾ ਜੱਫਾ ਇਹ ਡੋਲੀ ਵਾਲਾ ਕਿ ਮਾੜਾ ਅਸੀਂ ਵੀ ਨਾ ਕਰੀਏ ਸ਼ਿਕਾਰ ਬੱਲਿਆ, ਤੇਰੀ ਉਮਰ ਨਿਆਣੀ। ਓਏ ਮਾੜਾ ਅਸੀਂ ਵੀ ਨਾ ਕਰੀਏ ਸ਼ਿਕਾਰ ਬੱਲਿਆ, ਤੇਰੀ ਉਮਰ ਨਿਆਣੀ। ਜਿਹੜਾ ਪਹਿਲਾ ਨੰਬਰ ਸੀ ਉਹ ਹੋਲਡ ਕੀਤਾ ਗਿਆ, ਉਹ ਨੰਬਰ ਹੋਲਡ ਆ। ਮੇਰੀ ਬੇਨਤੀ ਆ ਵੀ ਸਾਡੇ ਜਿਹੜੇ ਬਾਹਰ ਅਫੀਸ਼ੀਅਲ ਬੈਠੇ ਉਹ ਚੈੱਕ ਕਰ ਲੈਣ। ਇਸ ਵੇਲੇ ਕਹਿੰਦੇ ਨੋਇਨ ਡੋਲੀ ਵਾਲਾ ਤੇ ਗੱਭਰੂ ਗੁਰਵਿੰਦਰ ਸਿੰਘ ਨੀਨਾ ਤੇ ਕੱਲਾ ਵਾਲਾ ਮੰਗਲ ਮੰਗਲ। ਦੇਖੀ ਯਾਰ, ਵਾਹਿਗੁਰੂ ਮਿਹਰ ਕਰੇ। ਪਹਿਲਾਂ ਵੀ ਇਹ ਮੁੰਡਾ ਸੱਟ ਲੱਗਣ ਤੋਂ ਬਾਅਦ ਉੱਭਰਿਆ, ਸੱਚੇ ਪਾਤਸ਼ਾਹ ਮਿਹਰ ਕਰੇ। ਵੱਡੀਆਂ ਆਸਾਂ ਇਹ ਮੱਲ ਤੋਂ। ਮੂਵ ਸਪਰੇ ਜ਼ਰੂਰ ਪਲੀਜ਼ ਪੁੱਜਦੀ ਕਰ ਦਿਓ। ਇੱਕ ਬੇਨਤੀ ਹੈ ਯਾਰ, ਗਰਾਊਂਡ ਕਲੀਅਰ ਰੱਖੀ ਆਪਾਂ ਗਰਾਊਂਡ।
ਗਰਾਊਂਡ ਕਲੀਅਰ ਰੱਖੀਏ। ਉਧਰ ਸੁਖਪ੍ਰੀਤ ਸੰਘਾ ਕੈਨੇਡਾ, ਡਰੋਲੀ ਭਾਈ ਭੁਪਿੰਦਰ ਸਿੰਘ ਡਰੋਲੀ, ਰਣਜੀਤ ਡਰੋਲੀ, ਦਵਿੰਦਰ ਡਰੋਲੀ ਹੋਣਾ ਦਾ ਧੰਨਵਾਦ ਹੈ। ਉਧਰ ਬਿਲਕੁਲ ਨਹੀਂ ਜੀ ਕਹਿੰਦੇ, ਉਧਰ ਹਜੇ ਵੇਖੋ, ਆਓ ਕਬੱਡੀ ਦਾ ਸਿਰੇ ਦਾ ਮੈਚ, ਸਿਰੇ ਦਾ ਮੈਚ।
ਅਗਲੀਆਂ ਟੀਮਾਂ ਨੂੰ ਮੇਰੀ ਬੇਨਤੀ ਹੈ ਦਿਲਬਾਗ, ਅਗਲੀਆਂ ਟੀਮਾਂ ਅਨਾਉਂਸ ਕਰ ਦਈਏ ਬਾਈ। ਅਗਲੇ ਮੁਕਾਬਲੇ ਦੀਆਂ ਟੀਮਾਂ ਮੇਰੀ ਬੇਨਤੀ ਹੈ ਵੀ ਗਰਾਊਂਡ ਦੇ ਲਾਗੇ ਆ ਜਾਣ। ਪਾਲਾ ਕੱਲਾ ਵਾਲਾ ਵਾਟਾ ਵੱਟ ਗਿਆ। ਵਾਹ ਇਹ ਪਾਲਿਆ, ਇਹ ਕੱਲਾ ਵਾਲਾ ਜੋਤ ਨੇ ਠੰਡੇ ਠਾਰ ਪਾਣੀ ਦੀ ਘੁੱਟ ਭਰੀ ਹੈ, ਗੱਚ ਚੌੜੀ ਛਾਤੀ ਹੈ, ਬੜੀ ਜਾਨ ਦਾ ਮਾਲਕ ਹੈ ਮੇਰੇ ਵੀਰੋ।
ਜੋਤ ਜੋਤ ਡਰੋਲੀ ਵਾਲਾ। ਹੋ ਵੇਖਾਂਗੇ ਤਿੰਨ ਕਬੱਡੀਆਂ। ਸ਼ਮਿੰਦਰ ਸਿੰਘ ਜੀ ਫੌਜੀ ਤੇ ਜਗਰਾਜ ਸਿੰਘ ਕਲਕੱਤੇ ਵਾਲੇ ਵੱਲੋਂ ਪੰਜ ਸੌ, ਘੱਲਾਂ ਵਾਲਿਆਂ ਦਾ ਹਰ ਜੱਫਾ ਕਹਿੰਦੇ ਪੰਜਾਹ ਡਾਲਰ, ਪੰਜਾਹ ਡਾਲਰ ਕੈਨੇਡਾ ਦੇ ਉੱਤਮ ਸਾਡੇ ਵੀਰ ਦੇ ਵੱਲੋਂ ਘੱਲਾਂ ਵਾਲਿਆਂ ਦਾ ਜੱਫਾ, ਜੱਫਾ, ਜੱਫਾ। ਇਹ ਟੱਕਰ ਲੱਡੂ ਦੇ ਨਾਲ, ਲੱਡੂ ਤੇ ਜੋਤ, ਜੋਤ ਤੇ ਲੱਡੂ। ਆਹ ਕੀਤੇ ਲਾਈਵ ਵਾਲੇ ਕੈਮਰੇ ਤੋਂ ਹਟ ਜਾ ਪਾਸੇ। ਆਹ ਵੇਖ ਸਾਹਮਣੇ, ਵੇਖ ਸਾਹਮਣੇ।
ਤੇ ਜੱਟ ਜਹਾਜ਼ਾਂ ਦੀਆਂ ਚਾਦਰਾਂ ਵਰਗੇ ਉਹ ਭਿੜਦੇ ਵਿੱਚ ਮੈਦਾਨਾਂ ਦੇ ਜੱਟ ਜਹਾਜ਼ਾਂ ਦੀਆਂ ਚਾਦਰਾਂ ਵਰਗੇ, ਭਿੜਦੇ ਵਿੱਚ ਮੈਦਾਨਾਂ ਦੇ, ਬਾਕੀ ਮੁੰਡਿਆਂ ਨੇ ਕਹਿੰਦੇ ਕਹਿਰ ਕਰਤਾ ਮੇਰੇ ਵੀਰੋ।
ਇੱਧਰ ਜਿਹੜਾ ਹੋਲਡ ਵਾਲਾ ਪੁਆਇੰਟ ਕੀਤੇ ਬਾਈ, ਉਹ ਘੱਲ ਕਲਾਂ ਨੂੰ ਦਿੱਤਾ ਗਿਆ ਹੈ। ਹੋਲਡ ਵਾਲਾ ਪੁਆਇੰਟ ਘੱਲਾਂ ਦੀ ਟੀਮ ਨੂੰ ਦਿੱਤਾ ਗਿਆ ਹੈ। ਹੋਲਡ ਵਾਲਾ ਪੁਆਇੰਟ ਘੱਲਾਂ ਨੂੰ ਦਿੱਤਾ ਗਿਆ। ਹਾਂ ਦੇਖੋ ਉਧਰ ਜੋਤ ਲਈ ਸਾਡੇ ਕੇਵਲ ਸਿੰਘ ਦੀ ਕਮੇਟੀ ਮੈਂਬਰ ਪੰਜ ਸੌ ਰੁਪਇਆ ਜੋਤ ਰੋਲੀ ਵਾਲੇ ਨੇ ਪੈਦਾ ਕਰ ਰਹੇ ਹੈ। ਕੇਵਲ ਸਿੰਘ ਜੀ ਸਾਡੇ ਕਮੇਟੀ ਮੈਂਬਰ ਕੇਵਲ ਨਿਊਜ਼ੀਲੈਂਡ। ਇਧਰਲੇ ਪਾਸੇ ਆਓ ਰੀਪਲੇ ਦੀ ਮੰਗ ਟਰੋਲੀ ਵਾਲਿਆਂ ਨੇ ਵੀ ਕਰਤੀ ਹੈ, ਰੀਪਲੇ ਦੀ ਮੰਗ।
ਰੀਪਲੇ ਟਰੋਲੀ ਵਾਲਿਆਂ ਨੇ ਵੀ ਟੀਵੀ ਜੇ ਬਣਾਤੇ ਆ ਵੀ ਸਾਡਾ ਵੀ ਰੀਪਲੇ ਹੈ। ਇਹ ਵੀ ਮੇਰੀ ਬੇਨਤੀ ਕੀਤੀ ਭਾਈ ਚੈੱਕ ਕਰ ਲਈਏ, ਉਹਨਾਂ ਨੇ ਵੀ ਰੀਪਲੇ ਦੀ ਮੰਗ ਕੀਤੀ ਆ। ਆਹ ਮੈਚ ਦੇ ਆਹ ਪੁਆਇੰਟ ਦੇ ਉੱਪਰ ਰੀਪਲੇ ਹੈ। ਗੁਰਵਿੰਦਰ।